ਹਾਂਜੀ ਮਿੱਤਰੋ, ਕੀ ਹਾਲ ਚਾਲ? I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਘੈਂਟ ਜਿਹੀ ਵੀਡੀਓ। ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ। ਇਦਾਂ ਹੀ ਸਪੋਰਟ ਕਰਦੇ ਰਹੋ, ਮੈਂ ਤੁਹਾਡੇ ਵਾਸਤੇ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਉਂਦਾ ਰਹੂੰਗਾ। ਹੁਣ ਸਭ ਤੋਂ ਪਹਿਲਾਂ ਤੁਸੀਂ ਆਹ ਵੀਡੀਓਜ਼ ਵੇਖੋ, ਫਿਰ ਇਹਨਾਂ ਦੇ ਫਨੀ ਫਨੀ comment ਪੜ੍ਹਦੇ ਹਾਂ। comment ਵੀ ਬਹੁਤ ਫਨੀ ਹੋਣ ਵਾਲੇ ਆ, ਇਸ ਲਈ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਵੇਖਿਓ। ਰੋਕੋ ਰੋਕੋ, ਬੀਬੀ ਰਗੜਤੀ ਟੋਕਰੇ ਨਾਲ, ਦਬਨ ਨੂੰ ਉਹ ਕੁੱਕੜੀ ਆ। ਬ੍ਰੇਕਿੰਗ ਨਿਊਜ਼, ਟੋਕਰੇ ਨਾਲ ਸਾਹ ਰੋਕਣ ਦੀ ਨਾਕਾਮ ਕੋਸ਼ਿਸ਼। ਸਾਡੀ ਪਿੱਠ ਤੇ ਜਿੰਨੇ ਵਾਰ ਹੋਏ ਕੀਤੇ ਜਿਗਰੀ ਯਾਰਾਂ ਨੇ। ਪਾਥੀਆਂ ਦਾ ਰੌਲਾ ਲੱਗਦਾ ਕੋਈ। ਦੇਖੀ ਬੀਬੀ ਸਾਹ ਘੁੱਟ ਕੇ ਮਾਰਤੀ ਸੀ ਵਿਚਾਰੀ। Attempt to murder, this is proof.
Ambulance ਪਾਈ ਹੈ, ਜੇ ਕਿਸੇ ਨੇ ਬੰਦਾ ਬੁੰਦਾ ਚੁਕਾਉਣਾ ਹੋਵੇ ਤਾਂ ਉਹ ਚੁਕਾ ਸਕਦਾ, ਸਾਡੇ ਨਾਲ ਕਲੈਂਕ ਕਰ ਸਕਦਾ ਗਾ।
ਮੇਰੀ ਤਾਂ ਪਹਿਲਾਂ ਹੀ ਦਵਾਈ ਚੱਲਦੀ ਆ ਭਰਾਵਾ। ਕੰਟੈਕਟ ਨਾ ਨਾ ਕਲੰਕ। ਕੰਜਰਾ ਹੱਡਾਂ ਰੋੜੀਆਂ 'ਚ ਲੱਗਾ ਲੱਗਦਾ।
ਸ਼ੇਅਰ ਕਰੋ, ਜਿਹਨੇ ਕੋਈ ਬੰਦਾ ਬੁੰਦਾ ਚੁਕਾਉਣਾ ਹੋਵੇ ਤੇ ਮੇਰੇ ਨਾਲ।
ਬਾਈ ਤੇਰੇ ਕਰਕੇ ਐਕਸੀਡੈਂਟ ਕਰਾ ਲਈਏ ਆਪਣਾ। ਬੰਦਾ ਮਾਰਦੇ ਭਰਾ ਕੋਈ, ਇੱਕ ਸਾਲਾ ਮੰਦਾ ਬਹੁਤ ਚੱਲਦਾ ਪਿਆ। ਮੱਘਰ ਮਿੱਠੀ ਟੇਕਾ ਮਾਰ ਕੇ ਸਟੇਜ ਤੋਂ ਸੁੱਟ ਦੋ ਇਹਨੂੰ। ਬੱਲੂ ਦਾ ਡੈਡੀ ਲੱਗਦਾ ਏ। ਮੈਨੂੰ ਗਲਤ ਜਿਹਾ ਲੱਗਦਾ ਏ। ਇਹ ਵੀ ਬੱਲੂ ਰਾਮਗੜੀਆ ਦਾ ਬੁੜਾ ਲੱਗਦਾ ਮੈਨੂੰ। ਬੱਲੂ ਰਾਮਗੜੀਏ ਦੇ ਟੱਬਰ ਚੋਂ ਲੱਗਦਾ ਇਹ।
ਸੋਹਣੀਏ ਸਪੈਦੇ ਜਿਹੀ ਹਾਈਟ ਮੁੰਡੇ ਦੀ, ਰੈਸਲਿੰਗ ਵਰਗੀ ਆ ਫਾਈਟ ਮੁੰਡੇ ਦੀ।
ਉਹ ਦੂਜਾ ਜਿਹਾ ਕੀ ਟੂਣਾ ਕਰੀ ਜਾਂਦਾ ਭਰਾਵਾ। ਬਾਈ ਟੇਢਾ ਟੇਢਾ ਨਾ ਦੇਖ, ਡਰ ਲੱਗਦਾ ਏ। ਉਂਗਲ ਮਾਰ ਮਾਰ ਗਲੀ ਨਾ ਕੱਢਦੀ ਸਾਲਾ ਸਫੈਦਾ ਜਿਹਾ। ਇੱਕ ਦਿਨ ਬਹੁਤ ਥੱਲੇ ਜਾਏਗਾ ਲੱਗਦਾ ਏ। ਸ਼ਾਇਰੀ ਨਾ ਨਾ ਬਵਾਸੀਰ। ਸਰੀਰ ਤਾਂ ਦੇਖ ਲਾ ਆਪਦਾ, ਸਿਉਣਾ ਕੀ ਕਰਨ। ਤੇਰੇ ਵਾਸਤੇ ਤਾਂ ਤਰਪਾਲ ਚਾਹੀਦੀ ਆ। ਇਹ ਤਾਂ ਧੱਕੇ ਨਾਲ ਹੀ ਕਿਊਟ ਬਣੀ ਜਾਂਦੀ ਆ। ਤੇਰੇ ਲਈ ਬੀਬਾ ਪੱਕੀ ਸੀਨ ਲਾਉਣੀ ਕੋਈ ਮਸ਼ੀਨ ਨਹੀਂ ਬਣੀ ਹਜੇ ਤੱਕ, ਕਿਉਂਕਿ ਕੰਮ ਮੇਚੇ ਤੋਂ ਬਾਹਰ ਹੋ ਗਿਆ। ਦਰਜੀ ਨੇ ਅੰਦਾਜ਼ੇ ਨਾਲ ਸਿਉਣਾ ਮਾਰਤੀਆਂ। ਇੱਕ ਲੱਖ ਕੈਸ਼ ਨਾ ਨਾ ਦਸ ਕੇਜੀ ਘਿਓ। ਕਿਸ ਨੂੰ ਲੱਗਦਾ ਇਹ ਕਬਾੜੀਆ ਹੀ ਸਹੀ ਸੀ। ਟੱਟੀ ਬੈਠ ਕੇ ਪਾਣੀ ਵੱਡੇ ਡੱਬੇ 'ਚ ਲਾਏ ਫਿਰਦਾ ਪਤੰਦਰ। ਭਰਾਵਾ ਮੰਦਰ ਬੰਦ ਹੋ ਜਾਣਾ, ਪਹਿਲਾਂ ਮੱਥਾ ਟੇਕ ਲੈ ਜਾ ਕੇ। ਇਹ ਪਹਿਲਾ ਬੰਦਾ ਜਿਹਦਾ ਦਿਮਾਗ ਸਰੀਰ ਨਾਲੋਂ ਮੋਟਾ। ਟਾਈਮ ਨਾਲ ਡਾਕਟਰ ਨੂੰ ਦਿਖਾ ਲਈ ਭਰਾਵਾ। ਵੇ ਮੈਂ ਲੱਕ ਤੜਵਾਈ ਫਿਰਦੀ ਆ, ਤੈਨੂੰ ਕੀ ਦੱਸਣਾ ਝੂਠਾ। ਦੇਖ ਮਰਦਾਨਿਆ, ਰੰਗ ਕਰਤਾਰ ਦੇ ਅਕਸਰ ਉਹ ਮਰਦੇ ਜਿਹੜੇ ਦੂਜਿਆਂ ਨੂੰ ਮਾਰਦੇ। ਦੋਸਤ ਨਾ ਦੁਸ਼ਮਣ ਹੈ ਇਹ।
ਸ਼ੈਤਾਨਾਂ ਦੀ ਪੂਜਾ ਨਾ ਨਾ ਜ਼ੁਕਾਮਾਂ ਦੀ ਪੂਜਾ। ਟੋਰਾਂਟੋ ਦਾ ਕੀ ਕਸੂਰ ਸੀ? ਬੇਟਾ, ਤੁਹਾਡੇ ਤੇ ਤਰਸ ਵੀ ਆਉਂਦਾ, ਕੋਈ ਹੋਰ ਕੰਮ ਕਰ ਲਓ। ਜੇ ਗਾਣਾ ਨਹੀਂ ਆਉਂਦਾ, ਸ਼ਰਮ ਤਾਂ ਆਉਂਦੀ ਹੋਊ। ਰਾਤੀ ਚੱਕ ਲੀਆਂ ਗੋਲੀਆਂ ਸੈਕਰੋ ਮੈਕਰੋ।
ਵੀਰੋ, ਬੜਾ ਸਮਝਾਇਆ ਤੁਸੀਂ ਨੂੰ, ਤੁਸੀਂ ਨਾ ਸੁਧਰਿਆ।
ਨਾ ਨਾ, ਕਿਸੇ ਨੇ ਨਹੀਂ ਦੇਖਿਆ। ਥੋੜਾ ਜਿਹਾ ਮਿੱਠਾ ਘੱਟ ਆ। ਆਹ ਦੇਖੋ ਜੀ ਸੰਗਤ ਜੀ, ਪੈਟ ਬੋਲ। ਇਹਨੂੰ ਫੜ ਕੇ ਸਿੱਟੋ ਕੜਾਹੀ 'ਚ। ਮਾਲ ਵੀ ਜ਼ਿਆਦਾ, ਸੁੱਟ ਵੀ ਨਹੀਂ ਸਕਦੇ ਪਤੰਦਰ। ਪੰਜਾਬ ਦੀ ਪੀਆਰ ਲਈ ਐਲੀਜੀਬਲ ਹੋਣ ਲੱਗੀ ਆ ਇਹ। ਕੱਲੇ ਕੱਲੇ ਦੇ ਡੱਬ ਵਿੱਚ ਦੋ ਦੋ। ਇਹ ਸਾਲੀਆਂ ਦੀ ਮਹਾਭਾਰਤ ਆ। ਟੱਕਰੇ ਸੀ ਪੁੱਤ ਬਗਾਨੇ, ਪੁੱਤ ਬਗਾਨੇ ਡੱਬ 'ਚੋਂ ਅਸਲਾ ਕੱਢਣ ਨਹੀਂ ਦਿੰਦੇ। ਮੋਦੀ ਵਾਲਾ ਸਿੰਦੂਰ ਹਮਲਾ ਕੀਤਾ ਇਹਨਾਂ ਨੇ। ਐਸ ਚਾਰ ਸੌ ਡਿਫੈਂਸ ਸਿਸਟਮ ਨੇ ਬਚਾ ਲਿਆ। ਚਪੇੜਾਂ ਕੌਣ ਭੂਤ ਮਾਰ ਗਿਆ ਪਤੰਦਰਾ। ਇਹਨੂੰ ਮੋਗੇ ਵਾਲੇ ਬਾਬੇ ਕੋਲ ਲੈ ਜਾਓ, ਜਮਾਂ ਠੀਕ ਕਰ ਦੂ ਇਹਨੂੰ। ਬਾਈ ਛੱਡ ਪਰਾਂ, ਇੰਨਾ ਗੁੱਸਾ ਨਹੀਂ ਕਰੀਦਾ। ਮੈਡੀਸਿਨ ਚੱਲਦੀ ਆ ਬਾਈ ਦੀ, ਪਰ ਆਣੇ ਬੰਦ ਕਰਤੀ। ਜਿਹੜਾ ਪਹਿਲਾ ਥੱਪੜ ਵੱਜਿਆ ਸੀ, ਇਹਦੇ ਦਾਦੇ ਨੇ ਮਾਰਿਆ।
ਕਿਸ਼ਤਾਂ ਕਰਾਓ ਤੁਸੀਂ।
ਤਵਾ ਮਾਰ ਕੇ ਮੁੱਢਾ ਕਰਦਾ ਕੁੱਤਾ ਕਿਰੇ ਥਾਂ ਦਾ ਕਿਰੇ।
ਆ ਤੁਹਾਡੇ ਬੋਲਣ ਦਾ।
ਕਿੰਨੀ ਮਿੱਠੀ ਆਵਾਜ਼ ਆ ਭੈਣ ਦੀ। ਕੁੱਤਾ ਕਿਸੇ ਥਾਂ ਦਾ, ਮੈਂ ਤਵਾ ਮਾਰ ਕੇ ਮੂਧਾ ਕਰ ਦੂੰ ਕੁੱਤਾ। ਵੀਰ, ਥੋੜਾ ਟਾਈਮ ਹੋਰ ਰੁਕ ਜਾ, ਦੂਸਰੀ ਕਿਸ਼ਤ ਵੀ ਜਮ੍ਹਾਂ ਕਰਾ ਦੇਣੀ ਸੀ ਭੈਣ ਨੇ। ਸਿੱਧੀ ਖਾਤੇ 'ਚ ਪਾਉਣ ਲੱਗੀ ਸੀ ਕਿਸ਼ਤ। ਕਿਸ਼ਤਾਂ ਨਾਲ ਚਾਹ ਪਾਣੀ ਵੀ ਦੇਤਾ।
फोर्टी सेवन काट के दे रहे हैं इधर इधर कम आ रहा है, इधर काट के दे रहे हैं।
ਬਾਪੂ ਜੀ ਨੂੰ ਕੋਠੇ ਤੋਂ ਪੁੱਠਾ ਲਮਕਾਓ, ਫਿਰ ਦੱਸੋ ਇਹਨੂੰ। ਕੰਧ ਪਤੰਦਰ ਗਵਾਂਢੀਆਂ ਵੱਲ ਲੈ ਗਿਆ। ਬਾਪੂ ਪਰੇ ਹੋ ਜਾ, ਕੰਧ ਅੱਗੇ ਆ ਜਾਣੀ ਤੇਰੇ ਪੈਰਾਂ 'ਚ। ਸਹੀ ਕੀਤਾ ਅਗਲੇ ਨੇ, ਕੰਧ ਨਾਲ ਕੰਧ ਮਿਲਾ ਦਿੱਤੀ। ਤੇਰਾ ਫੋਨ ਟੇਢਾ ਭਰਾ, ਅਗਲੇ ਨੇ ਸਹੀ ਲਾਇਆ। ਜਿਹੜਾ ਬਚਿਆ ਉਹ ਵੀ ਭਾਵੇਂ ਆਈਸਕ੍ਰੀਮ 'ਚ ਫਸਾ ਲੇ। ਸਾਲਾ ਕੁਲਫੀ ਇਹ ਖਾ ਰਿਹਾ, ਜ਼ੋਰ ਮੇਰਾ ਲੱਗੀ ਜਾਂਦਾ। ਦਾਂਤੋਂ ਮੈਂ ਜੰਜਨਾ ਹਟਣਾ ਨਾ, ਦੰਦ ਹੀ ਹੈ ਨਹੀਂ। ਬਸ ਕਰ ਜ਼ਾਲਮਾ, ਕੁਲਫੀ ਤੂੰ ਖਾਣਾ, ਠੰਡੀ ਮੈਨੂੰ ਲੱਗੀ ਜਾਂਦੀ ਆ। ਮੇਰਾ ਸਾਲਾ ਦੰਦ ਵੀ ਖੁਰਪੇ ਵਾਂਗ ਚੰਡੀ ਫਿਰਦਾ। ਜਿਹੜਾ ਇੱਕ ਰਹਿੰਦਾ, ਇਹਨੇ ਉਹ ਵੀ ਝਾੜ ਲੈਣਾ ਲੱਗਦਾ। ਫੇਰ ਕਹਿੰਦੇ ਕੁੱਤੇ ਮਗਰ ਪੈਂਦੇ ਆ। ਬਹੁਤ ਹੀ ਨਾਇਨਸਾਫੀ ਆ ਇਹਦੇ ਨਾਲ ਤਾਂ। ਬੁਖਾਰ 'ਚ ਹੱਸ ਪਿਆ ਘਰਦੇ ਕਹਿੰਦੇ ਡਰਾਮੇ ਕਰਦਾ। ਤੋਬਾ ਤੋਬਾ, ਸਾਰਾ ਮੂਡ ਖਰਾਬ ਕਰਦੀ ਆ। ਚੈਨ ਨਾਲ ਸਾਲੇ ਮੂਤਣ ਵੀ ਨਹੀਂ ਦਿੰਦੇ। ਰੱਬਾ, ਸਾਡੇ 'ਚ ਕੀ ਕਮੀ ਆ, ਦੱਸ ਦੇ। ਚੰਗੀ ਫਸਲ ਨੂੰ ਹਮੇਸ਼ਾ ਕੀੜੇ ਖਾ ਜਾਂਦੇ ਨੇ। ਕੁੜੀ ਵਾਲਿਆਂ ਦੀ ਕੀ ਮਜਬੂਰੀ ਸੀ ਯਾਰ। ਬਾਈ, ਤੇਰੇ ਵੱਲ ਵੇਖ ਕੇ ਸਾਡਾ ਹੌਸਲਾ ਵੱਧ ਗਿਆ। ਬਾਲ ਤਾਂ ਹਿੱਕ ਤੇ ਦੀਵਾ ਜ਼ਾਲਮਾ।
ਕਿਸੇ ਨੇ ਨਹੀਂ ਦੇਖਿਆ, ਨੱਪਦੇ ਕਿੱਲੀ। ਇਹਨੂੰ ਕਹਿੰਦੇ ਆ ਲੰਗਰ ਪਾੜ ਮਹਿਕਮਾ। ਥਰਟੀ ਦਾ ਸਟਾਰ ਨਾ ਨਾ ਰੋਟੀ ਦਾ ਸ਼ਿਕਾਰ। ਹੱਥ ਨਾਲ ਕੁਛ ਨਹੀਂ ਬਣਨਾ, ਵੇਲੇ ਨਾ ਅੰਦਰ ਧੱਕ। ਭੈਣ ਦੋਵੇਂ ਹੱਥਾਂ ਨਾਲ ਚੱਕ, ਹਜੇ ਗੱਲ ਨਹੀਂ ਬਣੀ।
ਛੱਡ ਕੇ ਕਈਆਂ ਨੂੰ ਕਈ ਮਸਾਂ ਇੱਥੋਂ ਗਏ।
ਲੜੀ ਬਣਾ ਕੇ ਬਾਹਰ ਕੱਢੂ ਪਤੰਦਰ। ਹਟੀ ਨਾ ਜਿੰਨਾ ਚਿਰ ਪਰਨਾਲੇ ਨਹੀਂ ਚੱਲਦੇ। ਹਟੀ ਨਾ ਜਿੰਨਾ ਚਿਰ ਚਬਾੜਾ ਨਹੀਂ ਦੁਖਣ ਲੱਗ ਜਾਂਦਾ। ਬਾਈ ਸ਼ਗਨ ਦੇ ਪੈਸੇ ਪੂਰੇ ਕਰਦਾ ਲੱਗਦਾ। ਮਾਮਾ ਚੱਬ ਵੀ ਲੈ, ਅੰਦਰ ਮਾਲਾ ਬਣਾਉਣੀ ਆ।
ਓ ਮੇਰੀ ਤਲੀ ਉੱਤੇ ਲੱਗਣ ਕਚਹਿਰੀਆਂ, ਓ ਮੇਰੀ ਤਲੀ ਉੱਤੇ ਲੱਗਣ ਕਚਹਿਰੀਆਂ।
ਤੁਰਦੇ ਫਿਰਦੇ ਯਮਰਾਜ, ਯਮਰਾਜ ਨਾ ਨਾ ਸਕੂਟਰੀ ਵਾਲੀ ਕੁੜੀ। ਗਲਤੀ ਫੇਰ ਵੀ ਗੱਡੀ ਵਾਲੇ ਦੀ ਬਣੀ ਹੋਣੀ ਆ। ਸੜਕਾਂ ਤੇ ਐ ਤੁਰਦੇ ਜਿਵੇਂ ਪਿਓ ਦਾ ਰਾਜ ਹੁੰਦਾ। ਜੇ ਮੁੰਡਾ ਹੁੰਦਾ ਤਾਂ ਹੁਣ ਤੱਕ ਤਾਂ ਚਾਰ ਵਾਰ ਸਰਵਿਸ ਹੋ ਜਾਣੀ ਸੀ। ਯਾਰ ਗੁੱਡੀ ਦੀ ਨਹੀਂ ਗਲਤੀ, ਗੱਡੀ ਹੀ ਤੇਜ਼ ਆ। ਹਾਂਜੀ ਮਿੱਤਰੋ, ਇਹੀ ਅੱਜ ਦੀ ਵੀਡੀਓ। I hope ਤੁਹਾਨੂੰ ਵੀਡੀਓ ਵਧੀਆ ਲੱਗੀ ਹੋਏਗੀ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਇੱਕ ਵਧੀਆ ਜਿਹਾ comment ਕਰਕੇ ਜਰੂਰ ਦੱਸਿਓ ਕਿੱਦਾਂ ਲੱਗੀ ਵੀਡੀਓ। ਬਾਕੀ ਜੇ ਤੁਹਾਨੂੰ ਹਾਈਪ ਦੀ ਆਪਸ਼ਨ ਦਿਖਦੀ ਹੈ ਤਾਂ ਹਾਈਪ ਵੀ ਦੇ ਦਿਓ, ਜਿਹਦੇ ਨਾਲ ਚੈਨਲ ਗਰੋ ਹੋ ਸਕੇ। ਬਸ ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। Thank you so much guys.